ਕਾਂਗਰਸ ਹੁਣ ਵੱਡਾ ਦਾਅ ਖੇਡ ਸਕਦੀ ਹੈ। ਜੀ ਹਾਂ, ਦਾਅ ਇਸ ਲਈ ਖੇਡ ਸਕਦੀ ਹੈ ਕਿਉਂਕਿ ਹੁਣ ਉਹਨਾਂ ਦੀ ਤਿਆਰੀ ਜੋ ਹੈ ਉਹ ਇਹ ਦੱਸੀ ਜਾ ਰਹੀ ਹੈ ਕਿ Ludhiana ਤੋਂ Gurkirat Kotli ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ Ravneet Bittu, ਜੋ ਕਿ ਕਾਂਗਰਸ ਛੱਡ ਕੇ ਹੁਣੇ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਉਹ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਯਾਨੀ ਕਿ ਕਾਂਗਰਸ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਜੋ ਪਲੈਨਿੰਗ ਕੀਤੀ ਜਾ ਰਹੀ ਹੈ, ਇੱਕ ਤਾਂ ਚਚੇਰੇ ਭਰਾ ਜੋ ਕਿ Gurkirat Kotli ਤੇ ਨਾਲ ਹੀ ਜੋ ਬਿੱਟੂ ਨੇ, ਉਹ ਦੋਵੇਂ ਭਰਾ ਨੇ, ਕਜ਼ਨਸ ਨੇ, ਚਚੇਰੇ ਭਰਾ ਨੇ, ਉਹਨਾਂ ਦੇ ਵਿੱਚ ਸ਼ਾਇਦ ਜੋ ਅਖਾੜਾ ਹੈ ਉਹ ਲੱਗ ਸਕਦਾ ਹੈ, ਚੋਣੇ ਮੈਦਾਨ ਤੇ ਦੋਵੇਂ ਇੱਕ ਦੂਜੇ ਦੇ ਨਾਲ ਲੜ ਸਕਦੇ ਨੇ। ਦੂਜੇ ਪਾਸੇ ਦੂਜੇ ਐਂਗਲ ਦੇ ਨਾਲ ਜੇਕਰ ਇਸ ਖਬਰ ਨੂੰ ਦੇਖਿਆ ਜਾਵੇ ਤਾਂ ਕਾਂਗਰਸ ਜੋ ਹੈ ਉਹ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜੋ ਕਾਂਗਰਸ ਦੀ ਸੀਟ ਹੈ, ਜੋ ਵੋਟ ਬੈਂਕ ਹੈ, Beant Singh ਦੇ ਨਾਂ ਤੇ ਜੋ ਵੋਟ ਬੈਂਕ ਹੈ ਉਸ ਨੂੰ ਬਚਾਇਆ ਜਾ ਸਕੇ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਕੋਟਲੀ ਜੋ ਕਿ ਇੱਕ ਕਾਂਗਰਸ ਦਾ ਗੜ੍ਹ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਉੱਥੇ ਕਾਂਗਰਸ ਦਾ ਇੱਕ ਗੜ੍ਹ ਮੰਨਿਆ ਜਾਂਦਾ ਹੈ, ਕਾਫੀ ਜ਼ਿਆਦਾ ਪ੍ਰਭਾਵ ਕਾਂਗਰਸ ਦਾ ਰਿਹਾ ਹੈ। ਤਾਂ ਹੁਣ ਕਾਂਗਰਸ ਦੇ ਵੱਲੋਂ ਇੱਕ ਵੱਡਾ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਕਾਂਗਰਸ ਜੋ ਹੈ ਉਹ ਨਜ਼ਰ ਆ ਰਹੀ ਹੈ। Beant Singh ਦੇ ਨਾਂ ਤੇ ਲੋਕਾਂ ਤੋਂ ਵੋਟਾਂ ਇਕੱਠੀਆਂ ਕਰਨ ਦੇ ਲਈ ਬੀਜੇਪੀ ਬਿੱਟੂ ਨੂੰ ਟਿਕਟ ਦੇ ਸਕਦੀ ਹੈ, ਜਦੋਂ ਕਿ ਕਾਂਗਰਸ Beant Singh Kotli ਦੇ ਪਿਤਾ ਤੇਜ ਪ੍ਰਕਾਸ਼ ਸਿੰਘ ਕੋਟਲੀ ਪਾਇਲ ਦੇ ਨਾਂ ਤੇ ਆਪਣਾ ਵੋਟ ਬੈਂਕ ਬਚਾਉਣ ਲਈ ਕੋਟਲੀ ਤੇ ਸੱਟਾ ਲਾਉਣ ਲਈ ਤਿਆਰ ਰਹਿੰਦੇ ਹੋਏ ਜੋ ਆ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੋ Gurkirat Kotli ਨੇ, ਉਹਨਾਂ ਨੇ 2022 ਦੇ ਵਿੱਚ ਖੰਨਾ ਤੋਂ punjab Vidhan Sabha ਦੇ ਲਈ ਤੇ ਨਾਲ ਹੀ 2017 ਦੇ ਵਿੱਚ ਮੁੜ punjab Vidhan Sabha ਦੇ ਲਈ ਚੁਣੇ ਗਏ ਸਨ। punjab ਦੇ ਸਾਬਕਾ ਮੁੱਖ ਮੰਤਰੀ Beant Singh ਦੇ ਪੋਤੇ ਕੋਟਲੀ ਨੇ 1992 ਦੇ ਵਿੱਚ ਯੂਥ ਕਾਂਗਰਸ ਦੇ ਆਗੂ ਵਜੋਂ ਆਪਣਾ ਸਿਆਸੀ ਜੀਵਨ ਜੋ ਹੈ ਉਹ ਸ਼ੁਰੂ ਕੀਤਾ ਸੀ। ਉਹਨਾਂ ਸਰਕਾਰੀ ਕਾਲਜ ਸੈਕਟਰ 11 ਤੋਂ ਜਿਹੜੀ ਹੈਗੀ ਆ ਉਹ ਬੀਏ ਕੀਤੀ ਹੋਈ ਹੈ। 2008 ਦੇ ਵਿੱਚ ਉਹਨਾਂ ਨੂੰ punjab <clears throat> ਮਾਫ ਕਰਨਾ ਯੂਥ ਕਾਂਗਰਸ ਦੇ ਪ੍ਰਧਾਨ ਲਈ ਚੋਣ ਲੜਨ ਦੇ ਲਈ ਕਿਹਾ ਗਿਆ ਸੀ, ਪਰ ਉਹ ਸਿਰਫ 2 ਜਾਂ ਫਿਰ 3 ਮਹੀਨੇ ਵੱਡੇ ਹੋਣ ਕਾਰਨ ਚੋਣ ਨਹੀਂ ਲੜ ਸਕੇ ਸੀ। ਤਾਂ ਵੱਡੀ ਖਬਰ ਇਸ ਵਕਤ ਤੁਹਾਨੂੰ ਦੱਸ ਰਿਹਾ ਕਿ ਲੁਧਿਆਣਾ ਦੇ ਕੋਟਲੀ ਤੇ ਕਾਂਗਰਸ ਵੱਡਾ ਦਾਅ ਖੇਡ ਸਕਦੀ ਹੈ, ਵੱਡਾ ਜੋ ਹੈ ਸੱਟਾ ਲਗਾ ਸਕਦੀ ਹੈ। ਦੋ ਵਾਰ ਖੰਨਾ ਤੋਂ ਵਿਧਾਇਕ ਰਹਿ ਚੁੱਕੇ ਨੇ Gurkirat Singh Kotli, ਜੋ ਕਿ ਆਪਣੇ ਭਰਾ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਨਿੱਤਰ ਸਕਦੇ ਨੇ। punjab ਦੇ ਲੁਧਿਆਣਾ ਵਿੱਚ ਸਾਬਕਾ ਵਿਧਾਇਕ, ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਲੋਕ ਸਭਾ ਟਿਕਟ ਦੇਣ ਦਾ ਵਿਰੋਧ ਲਗਾਤਾਰ ਹੋ ਰਿਹਾ ਹੈ। ਇਸ ਦੌਰਾਨ ਖੰਨਾ ਤੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਤੇ ਸਾਬਕਾ ਕੈਬਨਿਟ ਮੰਤਰੀ Gurkirat Singh Kotli ਦਾ ਨਾਂ ਵੀ ਹੁਣ ਚਰਚਾ ਦੇ ਵਿੱਚ ਸ਼ੁਮਾਰ ਹੈ। ਉਹਨਾਂ ਦਾ ਨਾਮ ਵੀ ਜੋ ਆ ਉਹ ਸਾਹਮਣੇ ਆ ਰਿਹਾ ਹੈ ਕਿ ਕਾਂਗਰਸ ਜੋ ਹੈ ਉਹਨਾਂ ਦੇ ਉੱਪਰ ਦਾਅ ਜੋ ਹੈ ਉਹ ਖੇਡ ਸਕਦੀ ਹੈ। ਜੇਕਰ ਕਾਂਗਰਸ ਹਾਈ ਕਮਾਂਡ ਕੋਟਲੀ ਨੂੰ ਲੋਕ ਸਭਾ ਲਈ ਉਮੀਦਵਾਰ ਬਣਾਉਂਦੀ ਹੈ ਤਾਂ ਸ਼ਹਿਰ ਦੀ ਸਿਆਸਤ ਦੇ ਸਮੀਕਰਨ ਹੀ ਬਦਲ ਜਾਣਗੇ। ਲੋਕ ਇੱਕ ਭਰਾ ਨੂੰ ਦੂਜੇ ਭਰਾ ਦੇ ਵਿਰੁੱਧ ਚੋਣ ਲੜਦੇ ਹੋਏ ਦੇਖਣਗੇ। Gurkirat Singh Kotli ਸਾਬਕਾ ਮੁੱਖ ਮੰਤਰੀ Beant Singh ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਉਹ ਬੀਜੇਪੀ ਉਮੀਦਵਾਰ Ravneet Singh Bittu ਦੇ ਚਚੇਰੇ ਭਰਾ ਨੇ। ਕੋਟਲੀ ਦੇ ਵਿੱਚ ਕਾਂਗਰਸ ਹਾਈ ਕਮਾਂਡ ਦੀ ਚੰਗੀ ਪਕੜ ਵੀ ਹੈ। ਉਹ ਰਾਹੁਲ ਗਾਂਧੀ ਦੇ ਕਰੀਬੀ ਵੀ ਮੰਨੇ ਜਾਂਦੇ ਨੇ। ਤਾਂ Beant Singh ਦਾ ਵੋਟ ਬੈਂਕ ਬਚਾਉਣ ਦੇ ਲਈ ਕਾਂਗਰਸ ਵੱਡਾ ਦਾਅ ਖੇਡਣ ਦੀ ਤਿਆਰੀ ਕਰ ਰਹੀ ਹੈ। ਜੋ ਖਬਰਾਂ ਆ ਰਹੀਆਂ ਨੇ, ਵੱਡੀ ਖਬਰ ਕਿ ਜੋ ਕਾਂਗਰਸ ਹੈ ਉਹਨਾਂ ਦੇ ਵੱਲੋਂ ਵੱਡਾ ਦਾਅ ਖੇਡਿਆ ਜਾ ਸਕਦਾ ਹੈ। ਉਹਨਾਂ ਦੇ ਵੱਲੋਂ ਗੁਰਕੀਰਤ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਕਿਉਂਕਿ ਚੰਗੀ ਪਕੜ ਕਾਂਗਰਸ ਰੱਖਦੀ ਹੈ ਕੋਟਲੀ ਦੇ ਵਿੱਚ। ਤੇ ਹੁਣ ਜੋ ਕੋਟਲੀ ਪਰਿਵਾਰ ਹੈ ਉਹਨਾਂ ਦੀ ਗੱਲ ਕਰ ਲਈਏ ਗੁਰਕੀਰਤ ਦੀ, ਤਾਂ ਉਹ Beant Singh ਦੇ ਨਾਲ ਉਹਨਾਂ ਦਾ ਰਿਲੇਸ਼ਨ ਹੈਗਾ ਤੇ ਜੋ Beant Singh ਦਾ ਜੋ ਵੋਟ ਬੈਂਕ ਹੈ ਉਸ ਨੂੰ ਬਚਾਉਣ ਦੇ ਲਈ ਕਾਂਗਰਸ ਦੇ ਵੱਲੋਂ ਕਿਤੇ ਨਾ ਕਿਤੇ ਜੋ ਇਹ ਦਾਅ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਕਾਂਗਰਸ ਦੇ ਵੱਲੋਂ Gurkirat Kotli ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਲੁਧਿਆਣਾ ਦੇ ਵਿੱਚ, ਤਾਂ ਫਿਰ ਸਮੀਕਰਨ ਹੀ ਜੋ ਪੂਰੇ ਨੇ ਉਹ ਬਦਲ ਜਾਣਗੇ। ਸਮੀਕਰਨ ਇਸ ਲਈ ਬਦਲ ਜਾਣਗੇ ਕਿਉਂਕਿ ਦੂਜੇ ਪਾਸੇ ਜੋ ਬੀਜੇਪੀ ਦੇ ਵਿੱਚ ਹੁਣੇ ਸ਼ਾਮਿਲ ਹੋਏ ਨੇ, ਕੁਝ ਟਾਈਮ ਪਹਿਲਾਂ ਜੋ Ravneet Singh Bittu Congress ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਦੋਵੇਂ ਹੀ ਆਮੋ ਸਾਹਮਣੇ ਲੜ ਸਕਦੇ ਨੇ ਚੋਣ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਖਰ ਕਾਂਗਰਸ ਚੋਣ ਮੈਦਾਨ ਦੇ ਵਿੱਚ ਕਿਸ ਨੂੰ ਨਿਤਾਰਦੀ ਹੈ, ਕਿਉਂਕਿ ਜੇਕਰ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਟਿਕਟ ਦੇਣ ਨੂੰ ਲੈ ਕੇ, ਤੇ ਦੂਜੇ ਪਾਸੇ ਚਰਚਾਵਾਂ ਨੇ ਕਿ Gurkirat Kotli ਨੂੰ ਟਿਕਟ ਮਿਲ ਸਕਦੀ ਹੈ। ਹਾਲਾਂਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਪਿਆ ਹੈ, ਲਗਾਤਾਰ ਹੀ ਚੋਣ ਪ੍ਰਚਾਰ ਦਾ ਸਿਲਸਿਲਾ ਜਾਰੀ ਹੈ, ਲਗਾਤਾਰ ਹੀ ਵੱਡੇ ਪੱਧਰ ਤੇ ਬਦਲੀਆਂ ਵੀ, ਜੋ ਦਲ ਬਦਲੀਆਂ ਨੇ ਉਹ ਵੀ ਜਾਰੀ ਨੇ। ਤੇ ਲਗਾਤਾਰ ਹੀ ਜੇਕਰ ਸਮੀਕਰਨ ਦੇਖੀਏ, ਜੇਕਰ ਅਸੀਂ ਐਨਾਲਿਸਿਸ ਕਰੀਏ ਤਾਂ ਜੋ ਕਾਂਗਰਸ ਪਾਰਟੀ ਹੈ, ਕਾਂਗਰਸ ਦੇ ਵਿੱਚੋਂ ਹੀ ਜੋ ਲੀਡਰਸ ਨੇ, ਜੋ ਵੱਡੇ ਆਗੂ ਰਹਿ ਚੁੱਕੇ ਨੇ, ਜੋ ਵਰਕਰਸ ਨੇ, ਉਹ ਕਾਂਗਰਸ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ, ਕਿਉਂਕਿ ਉਹ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਲਗਾਤਾਰ ਹੀ ਕਾਂਗਰਸ ਦੇ ਵੱਲੋਂ ਕੋਸ਼ਿਸ਼ਾਂ ਇਹ ਜਾਰੀ ਨੇ ਕਿ ਜੋ ਨਾਰਾਜ਼ ਆਗੂ ਨੇ, ਲੀਡਰਸ ਨੇ, ਉਹਨਾਂ ਨੂੰ ਮਨਾਇਆ ਜਾਵੇ। ਮਨਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕਾਮਯਾਬੀ ਹਾਸਲ ਨਹੀਂ ਹੋ ਸਕੀ ਹੈ। ਜਿਸ ਤੋਂ ਬਾਅਦ ਇਸ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਸਭ ਤੋਂ ਵੱਡਾ ਚਿਹਰਾ ਜੇਕਰ ਗੱਲ ਕਰੀਏ ਤਰਨਜੀਤ, ਜੋ ਕਿ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਦੂਜੇ ਪਾਸੇ ਜੇਕਰ ਗੱਲ ਕਰ ਲਈ ਕਰਮਜੀਤ ਕੌਰ ਚੌਧਰੀ, ਜੋ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਤੇ ਹੁਣ ਮੋਹਿੰਦਰ ਕੇਪੀ ਉਹ ਵੀ ਸ਼ਾਮਲ ਹੋ ਗਏ ਨੇ, ਤੇ ਇਸੇ ਦੇ ਨਾਲ Ravneet Bittu ਵੀ ਪਾਰਟੀ ਛੱਡ ਕੇ ਜਾ ਚੁੱਕੇ ਨੇ। ਤਾਂ ਹੁਣ Gurkirat Kotli ਦਾ ਨਾਮ ਸਾਹਮਣੇ ਆ ਰਿਹਾ, ਯਾਨੀ ਕਿ ਕਾਂਗਰਸ ਹੁਣ ਇਹ ਪੈਂਤਰਾ ਅਪਣਾ ਰਹੀ ਹੈ ਕਿ ਆਖਰ ਮੈਦਾਨ ਦੇ ਵਿੱਚ ਕਿਹੜੇ ਵੱਡੇ ਉਮੀਦਵਾਰ ਨੂੰ ਉਤਾਰਿਆ ਜਾਵੇ ਜਿਸ ਦੇ ਨਾਲ ਲੜਾਈ ਹੋਵੇ ਚੋਣ ਅਖਾੜੇ ਦੇ ਵਿੱਚ ਤੇ ਜਿੱਤ ਉਹਨਾਂ ਨੂੰ ਮਿਲ ਸਕੇ। ਜੋ ਉਹਨਾਂ ਦੀ ਪਕੜ ਬਣੀ ਹੋਈ ਹੈ, ਉਹ ਪਕੜ ਨੂੰ ਕਿਸ ਤਰੀਕੇ ਦੇ ਨਾਲ ਕਾਮਯਾਬ ਕਰਨਾ ਆ, ਉਸ ਪਕੜ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਵੀ ਲੈ ਕੇ ਜਾਣਾ ਆ, ਉਸ ਤੇ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਕਾਂਗਰਸ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਹੀ ਜੋ ਚਚੇਰਾ ਭਰਾ ਹੈ ਬਿੱਟੂ ਦਾ, ਉਸ ਨੂੰ ਮੈਦਾਨ ਦੇ ਵਿੱਚ ਨਿਤਾਰਿਆ ਜਾ ਸਕਦਾ। ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਦੇ ਵੱਲੋਂ ਕਿਸ ਦਾ ਐਲਾਨ ਕੀਤਾ ਜਾਂਦਾ ਹੈ। ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, Gurkirat Kotli ਦਾ ਜੋ ਨਾਮ ਆ ਰਿਹਾ, ਕੀ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ, ਕੀ ਕੁਝ ਇਸ ਦੇ ਵਿੱਚ ਫੈਸਲੇ ਹੁੰਦੇ ਨੇ?